ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਕਿ ਮੈਂ ਕਿੱਥੋਂ ਸ਼ੁਰੂ ਕਰਾਂ। ਮੇਰੇ ਤਾਂ ਪਿਤਾ ਸਨ, ਤੁਹਾਡੇ ਸਾਰਿਆਂ ਦੇ ਬਜ਼ੁਰਗ ਤੇ ਬਾਪੂ ਸਨ। ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਪਰਿਵਾਰ ਨਹੀਂ ਜਿਹਦੇ ਦਿਲ ਵਿੱਚ ਬਾਦਲ ਸਾਹਿਬ ਨੇ ਆਪਣੀ ਜਗ੍ਹਾ ਨਾ ਬਣਾਈ ਹੋਵੇ। ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਇੱਕ ਸੌ ਤਿੰਨ ਸਾਲ ਵਿੱਚ ਮੈਨੂੰ ਲੱਗਦਾ ਇੱਕੋ ਇੱਕ ਇਨਸਾਨ ਹੈ ਜਿਹਨੇ ਸੱਤਰ ਸਾਲ ਸੇਵਾ ਕੀਤੀ। ਇੱਕ ਸੌ ਤਿੰਨ ਸਾਲਾਂ 'ਚ ਸ਼ੁਰੂ ਕੀਤੀ, ਜ਼ਮੀਨ ਤੋਂ ਸ਼ੁਰੂ ਕੀਤਾ ਕੰਮ, ਤੇ ਪੰਜਾਬ ਦੀ ਕੌਮ ਨੇ ਇੰਨਾ ਇੰਨੀ ਮਾਣ ਦਿੱਤਾ, ਇੰਨੀ ਸਿਰ ਤੇ ਹੱਥ ਰੱਖਿਆ ਕਿ ਪਾਰਟੀ ਦੀ ਪ੍ਰਧਾਨਗੀ ਦੀ ਸੇਵਾ ਵੀ ਉਹਨਾਂ ਨੂੰ ਦਿੱਤੀ। ਅੱਜ ਕੱਲ੍ਹ ਲੀਡਰ ਆਉਂਦੇ ਆ, ਸਿੱਧਾ ਐਮ ਐਲ ਏ ਬਣਨਾ ਚਾਹੁੰਦੇ ਆ, ਮਿਨਿਸਟਰ ਬਣਨਾ ਚਾਹੁੰਦੇ ਆ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਇਸੇ ਪਿੰਡ ਤੋਂ ਸ਼ੁਰੂ ਕੀਤੀ ਆਪਣੀ ਸਿਆਸਤ। ਇਸ ਪਿੰਡ ਦੇ ਸਰਪੰਚ ਬਣੇ, ਬਾਦਲ ਪਿੰਡ ਦੇ, ਇੱਥੋਂ ਦੀ ਬਲਾਕ ਸੰਮਤੀ ਦੇ ਮੈਂਬਰ ਬਣੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ, ਐਮ ਐਲ ਏ ਬਣੇ, ਐਮ ਪੀ ਬਣੇ, ਮੰਤਰੀ ਬਣੇ ਤੇ ਮੁੱਖ ਮੰਤਰੀ ਬਣੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ। ਜੇ ਉਹਨਾਂ ਦੇ ਸੱਤਰ ਸਾਲ ਦੀ ਸਿਆਸੀ ਜੀਵਨ ਨੂੰ ਮੈਂ ਛੇ ਸੱਤ ਲਫ਼ਜ਼ਾਂ ਵਿੱਚ ਪਰੋਣਾ ਚਾਹਾਂ ਕਿ ਕੀ ਛੇ ਸੱਤ ਲਫ਼ਜ਼ ਮੈਂ ਵਰਤਾਂ, ਤੇ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਕਿ ਉਹ ਨੈਸ਼ਨਲਿਸਟ ਸੀ। ਉਹਨਾਂ ਦੀ ਸੋਚ ਸੀ ਕਿ ਦੇ-, ਦੇਸ਼ ਤਕੜਾ ਹੈ ਤੇ ਪੰਜਾਬ ਤਕੜਾ ਹੈ, ਜੇ ਪੰਜਾਬ ਤਕੜਾ ਤੇ ਆਪਣੀ ਕੌਮ ਤਕੜੀ ਹੈ। ਉਹਨਾਂ ਨੇ ਸਾਰੀ ਜ਼ਿੰਦਗੀ ਐਸੀ ਨਿਸ਼ਾਨੇ ਤੇ ਕੰਮ ਕੀਤਾ। ਦੂਜੀ ਗੱਲ ਮੈਂ ਉਹਨਾਂ ਨੇ ਸਿਆਸੀ ਜੀਵਨ 'ਚ ਮੈਂ ਕਿ ਦੇਖਾਂ ਕਿ ਉਹ ਡੈਮੋਕ੍ਰੈਟਿਕ ਸੀ, ਉਹਨਾਂ ਦੀ ਸੋਚ ਡੈਮੋਕ੍ਰੈਟਿਕ ਸੀ। ਭਾਵੇਂ ਉਹ ਚੀਫ ਮਿਨਿਸਟਰ ਰਹੇ, ਭਾਵੇਂ ਆਪਣੇ ਪਾਰਟੀ ਦੇ ਲੀਡਰ ਰਹੇ, ਭਾਵੇਂ ਪ੍ਰਧਾਨ ਰਹੇ, ਭਾਵੇਂ ਉਹਨਾਂ ਕੋਲੇ ਤਾਕਤ ਸੀ ਕੋਈ ਕੋਈ ਮਰਜ਼ੀ ਫੈਸਲਾ ਲੈ ਲੈਣ, ਪਰ ਉਹਨੇ ਜ਼ਿੰਦਗੀ ਵਿੱਚ ਬਗੈਰ ਸਲਾਹ ਕੀਤੇ, ਬਗੈਰ ਲੋਕਾਂ ਨੂੰ ਕਾਨਫਰੰਸ ਲਿੱਤੇ, ਉਹਨਾਂ ਨੇ ਕੋਈ ਵੀ ਫੈਸਲਾ ਨਹੀਂ ਲਿੱਤਾ। ਉਹਨਾਂ ਦੇ ਸੋਚ ਦਿਲ ਵਿੱਚ ਡੈਮੋਕ੍ਰੈਟਿਕ ਸੋਚ ਸੀ, ਜਿਹੜੀ ਅੱਜ ਕੱਲ੍ਹ ਬਹੁਤ ਘੱਟ ਹੈ। ਤੀਜੀ ਚੀਜ਼ ਜਿਹੜੀ ਮੈਂ ਦੇਖਦਾ, ਉਹ ਸੈਕੂਲਰ ਬਾਈ ਨੇਚਰ ਸਨ। Secular by nature.
ਸਾਰੇ ਧਰਮਾਂ ਦਾ ਸਤਿਕਾਰ ਕਰਨਾ, ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਪ ਮਨਾਉਣਾ, ਸਾਰੇ ਧਰਮਾਂ ਨੂੰ ਆਪ ਜਾ ਕੇ ਹੌਸਲਾ ਦੇਣਾ, ਉਹਨਾਂ ਦੀ ਮੁਸ਼ਕਲਾਂ ਦੇ ਵਿੱਚ ਆਉਣਾ। ਜੇ ਤੁਸੀਂ ਪੰਜਾਬ ਵਿੱਚ ਕਿਸੇ ਹਿੰਦੂ ਪਰਿਵਾਰ ਨੂੰ ਪੁੱਛ ਲਓ ਬਾਦਲ ਸਾਹਿਬ ਬਾਰੇ, ਉਹ ਕਹਿਣਗੇ ਬਾਦਲ ਸਾਹਿਬ ਸਾਡੇ। ਕਿਸੇ ਮੁਸਲਮਾਨ ਪਰਿਵਾਰ ਨੂੰ ਪੁੱਛ ਲਓ ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ, ਉਹ ਕਹਿਣਗੇ ਸਾਡੇ ਹੈ। ਕਿਸੇ ਕ੍ਰਿਸਚਨ ਭਾਈਚਾਰੇ ਨੂੰ ਪੁੱਛ ਲਓ, ਉਹ ਕਹਿਣਗੇ ਬਾਦਲ ਸਾਹਿਬ ਸਾਡੇ ਹੈ। ਸਿੱਖ ਭਾਈਚਾਰੇ ਨੇ ਤਾਂ ਕਹਿਣਾ ਹੀ ਹੈ। ਪੰਜਵੀਂ ਚੀਜ਼ ਜਿਹੜੀ ਮੈਂ ਉਹਨਾਂ ਦੀ ਜ਼ਿੰਦਗੀ ਦੀ ਬਈ ਵਿੱਚ ਦੇਖਾਂ ਕਿ ਉਹ ਪਾਰਟੀ ਦੇ ਵਫਾਦਾਰ ਸੀ, ਪਾਰਟੀ ਦੇ ਲੋਇਲਿਸਟ ਸੀ। ਜਿੱਡੇ ਵੱਡੀ ਤੂਫਾਨ ਆ ਜੇ, ਜਿੰਨੇ ਮਰਜ਼ੀ ਹਮਲੇ ਹੋ ਜਾਣ, ਜਿੰਨੇ ਮਰਜ਼ੀ ਉਹਨਾਂ ਦੇ ਪ੍ਰੈਸ਼ਰ ਹੋ ਜੇ, ਪਰ ਉਹਨਾਂ ਨੇ ਪਾਰਟੀ ਨੂੰ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰ ਦੇਣਾ।